ਫਗਵਾੜਾ ਦੀ ਸ਼ੂਗਰ ਮਿਲ ਵਿਖੇ ਉਸ ਸਮੇਂ ਭਾਜੜਾਂ ਪੈ ਗਈਆਂ, ਜਦੋਂ ਮਿਲ ਅੰਦਰ ਪਈ ਪਰਾਲੀ ਨੂੰ ਭੇਤਭਰੇ ਹਾਲਾਤਾਂ ਵਿੱਚ ਅੱਗ ਲੱਗ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਉਹ ਜਦੋਂ ਡੰਪ ਤੇ ਅੱਗ ਬੁਝਾ ਰਹੇ ਸਨ ਤਾਂ ਉਹਨਾਂ ਨੂੰ ਸੂਚਨਾ ਮਿਲੀ ਕਿ ਸ਼ੂਗਰ ਮਿਲ ਅੰਦਰ ਪਈ ਪਰਾਲੀ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਉਹਨਾਂ ਮੌਕੇ ਤੇ ਆ ਕੇ ਜਦੋਂ ਦੇਖਿਆ ਤਾਂ ਅੱਗ ਕਾਫੀ ਲੱਗੀ ਹੋਈ ਸੀ ਤੇ ਇਸ ਦੌਰਾਨ ਉਹਨਾਂ ਬੜੀ ਹੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਇਆ। ਉਹਨਾਂ ਕਿਹਾ ਕਿ ਅੱਗ ਬੁਝਾਉਣ ਲਈ ਉਹਨਾਂ ਦੀਆਂ ਦੋ ਗੱਡੀਆਂ ਲੱਗ ਗਈਆਂ। ਇਸ ਅੱਗ ਨਾਲ ਕਿੰਨਾ ਕੁ ਨੁਕਸਾਨ ਹੋਇਆ, ਇਸ ਬਾਰੇ ਤਾਂ ਮਿਲ ਦੇ ਮਾਲਕ ਹੀ ਦੱਸ ਸਕਦੇ ਹਨ। ਉਹਨਾਂ ਕਿਹਾ ਕਿ ਫਿਲਹਾਲ ਅੱਗ ਉੱਪਰ ਕਾਬੂ ਪਾ ਲਿਆ ਗਿਆ ਹੈ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਸ਼ੂਗਰ ਮਿਲ 'ਚ ਅੱਗ ਲੱਗਣ ਦਾ ਕਾਰਨ ਕੀ ਹੈ ਸਰ?
ਕਾਰਨ ਮੇ ਵੀ ਕੋਈ ਵੀ ਹੋ ਸਕਦਾ, ਕਿਉਂਕਿ ਬਿਜਲੀ ਦੀਆਂ ਤਾਰਾਂ ਵੀ ਲੰਘਦੀਆਂ ਥੱਲੇ, ਹੋਰ ਵੀ ਗਰਮੀ ਫੜ ਸਕਦੀ, ਗਰਮੀ ਦਾ ਮੌਸਮ, ਬਗਾਸ ਛੋਟੀ ਛੋਟੀ ਹੁੰਦੀ ਆ, ਤੇ ਇਹਦਾ ਕੋਈ ਵੀ ਕਾਰਨ ਹੋ ਸਕਦਾ। ਲੇਬਰ ਵੀ ਕੰਮ ਕਰਦੀ ਆ, 100 ਤਰ੍ਹਾਂ ਦਾ ਹੋ ਸਕਦਾ। ਤੇ ਲੇਕਿਨ ਇਹ ਹੈ ਕਿ ਟਾਈਮ ਨਾਲ ਸਾਡੇ ਹਾਈਡਰੈਂਟ ਜਿਹੜੇ ਸੀ ਉਹ ਪਾਣੀ ਵਾਲੇ, ਉਹ ਸਾਰੇ ਕਾਇਮ ਸੀਗੇ। ਉਸੇ ਵੇਲੇ ਪਾਣੀ ਦਾ ਅੱਗੇ ਸਟਾਫ ਨੇ ਤੇ ਫਾਇਰ ਬ੍ਰਿਗੇਡ ਵੀ ਟਾਈਮ ਨਾਲ ਆ ਗਈ ਤੇ ਉਹ ਸਾਰਾ ਤਕਰੀਬਨ ਅੰਡਰ ਕੰਟਰੋਲ ਹੋ ਗਿਆ। ਲੇਕਿਨ ਇਹ ਹੈ ਕਿ ਪਰਾਲੀ ਦਾ ਤੇ ਬਗਾਸ ਦਾ ਨੁਕਸਾਨ ਤਾਂ ਹੋਇਆ ਹੀ ਆ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
1000 ਕੁ ਕੁਇੰਟਲ ਜਿਹੜੀ ਆ ਪਰਾਲੀ ਤੇ ਕੁਝ ਬਗਾਸ ਜਿਹੜੀ ਆ 1000 ਕੁਇੰਟਲ ਦੀ ਆ, ਉਹ 2500 ਕੁਇੰਟਲ ਦਾ ਨੁਕਸਾਨ ਹੋ ਹੀ ਗਿਆ ਜੀ।
ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਟਾਈਮ ਤੇ ਆ ਗਈ ਸੀ ਫਾਇਰ ਬ੍ਰਿਗੇਡ?
ਹਾਂ, ਟਾਈਮ ਤੇ ਫਾਇਰ ਬ੍ਰਿਗੇਡ ਟਾਈਮ ਤੇ ਆ ਗਈ, ਬਹੁਤ ਵਧੀਆ।
ਅਸੀਂ ਸਰ ਡੰਪ ਤੇ ਅੱਗ ਬੁਝਾ ਰਹੇ ਸੀ। ਸਾਨੂੰ ਡੰਪ ਤੇ ਸੂਚਨਾ ਮਿਲੀ ਵੀ ਸ਼ੂਗਰ ਮਿਲ ਫਗਵਾੜਾ 'ਚ ਅੱਗ ਲੱਗੀ ਹੋਈ ਆ। ਅਸੀਂ ਉੱਥੋਂ ਅੱਗ ਤੋਂ ਇੱਧਰ ਆਣ ਕੇ ਅੱਗ ਤੇ ਕਾਬੂ ਪਾਇਆ ਜੀ। ਮਿੱਲ ਦੇ ਵਿੱਚ ਪਰਾਲੀ ਦੀ ਅੱਗ ਆ ਜੀ।
ਸਰ, ਲਗਭਗ ਨੁਕਸਾਨ ਕਿੰਨਾ ਕੁ ਹੋ ਗਿਆ ਇਹਨਾਂ ਦਾ, ਕੁਝ ਪਤਾ ਚੱਲਾ?
ਨੁਕਸਾਨ ਤਾਂ ਜੀ ਹੁਣ ਮਿੱਲ ਵਾਲੇ ਦੱਸਣਗੇ ਜੀ ਕਿੰਨਾ ਕੁ ਹੋ ਗਿਆ।
ਤੇ ਅੱਗ ਤੇ ਕਾਬੂ ਪਾ ਲਿਆ ਜੀ?
ਹਾਂਜੀ, ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਸਰ?
ਗੱਡੀਆਂ ਦੋ ਗੱਡੀਆਂ ਲਿਆਂਦੀਆਂ ਸੀਗੀਆਂ, ਬਾਕੀ ਪਾਣੀ ਸਾਨੂੰ ਇੱਥੋਂ ਮਿਲੀ ਗਿਆ ਜੀ ਇਹਨਾਂ ਦਾ।